ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ saaf tv। ਮਿਤੀ 16 ਫਰਵਰੀ 2025, ਦਿਨ ਐਤਵਾਰ ਵਾਲੇ ਦਿਨ ਭੈਣੀ ਮੀਏ ਖਾਂ ਦੇ ਨਜ਼ਦੀਕ ਲੱਗਦੇ ਪਿੰਡ ਰਾਜੂਬੇਲੇ ਵਿਖੇ ਧੰਨ ਧੰਨ ਮਹਾਨ ਤਪਸਵੀ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਲਾਲ ਸਿੰਘ ਜੀ ਕੁੱਲੀ ਵਾਲਿਆਂ ਦੀ ਬਰਸੀ ਮਨਾਈ ਗਈ। ਇਸ ਮੌਕੇ ਤੇ ਦੂਰੋਂ ਦੂਰੋਂ ਸੰਗਤਾਂ ਵੱਲੋਂ ਪਿੰਡ ਰਾਜੂਬੇਲਾ ਪਹੁੰਚ ਕੇ ਬਾਬਾ ਜੀ ਦੀ ਬਰਸੀ ਦੇ ਵਿੱਚ ਹਾਜ਼ਰੀ ਭਰੀ ਗਈ। ਇਸ ਮੌਕੇ ਤੇ ਮਹਾਨ ਸਿੱਖ ਕਥਾਵਾਚਕ ਬਾਬਾ ਬੰਤਾ ਸਿੰਘ ਜੀ ਖਾਲਸਾ ਵੱਲੋਂ ਸੰਗਤ ਨੂੰ ਗੁਰੂ ਜੀ ਦੀ ਬਾਣੀ ਦੇ ਨਾਲ ਜੋੜਿਆ ਗਿਆ। ਇਸ ਮੌਕੇ ਬਾਬਾ ਬੰਤਾ ਸਿੰਘ ਖਾਲਸਾ ਜੀ ਵੱਲੋਂ ਸੰਗਤ ਨੂੰ ਬਾਬਾ ਲਾਲ ਸਿੰਘ ਜੀ ਕੁੱਲੀ ਵਾਲਿਆਂ ਦੇ ਜੀਵਨ ਤੋਂ ਜਾਣੂ ਕਰਾਇਆ ਗਿਆ। ਇਸ ਮੌਕੇ ਆਈਆਂ ਸੰਗਤਾਂ ਵਾਸਤੇ ਗੁਰੂ ਜੀ ਦਾ ਅਤੁੱਟ ਲੰਗਰ ਵੀ ਵਰਤਾਇਆ ਗਿਆ।
ਤੇ ਲੰਮੇ ਆ, ਆਹ ਵੀ ਮਾੜਾ, ਉਹ ਵੀ ਮਾੜਾ, ਆਹ ਵੀ ਪਖੰਡੀ, ਉਹ ਵੀ ਪਖੰਡੀ। ਇਹਦੇ ਨਾਲ ਚੌਥਾ ਹਿੱਸਾ ਵੀ ਧਿਆਨ ਅੰਤਰ ਆਪ ਨੇ ਆਪਦੇ ਵੱਲ ਦਿੱਤਾ ਹੁੰਦਾ ਨਾ ਵੀ ਆਪ ਕਿੰਨੀ ਕੁ ਕਰਤੂਤ ਦਾ ਮਾਲਕ ਹੈ। ਆਪਦੇ ਔਗਣ ਸੁਧਾਰ ਲੈਂਦਾ ਤੇ ਹੁਣ ਨੂੰ ਕਹਿੰਦੇ ਫਰਿਸ਼ਤਾ ਨਾ ਬਣ ਜਾਂਦਾ ਤੂੰ, ਮੁਕਤੀ ਨਾ ਮਿਲ ਜਾਂਦੀ, ਪਰ ਸਾਡਾ ਸਾਰਾ ਧਿਆਨ ਬਾਹਰ ਹੈ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਸੰਗਤਾਂ ਦਾ ਵੀ ਬਹੁਤ ਧੰਨਵਾਦ ਹੈ ਜੋ ਬਹੁਤ ਹੀ ਲੰਮੇ ਸਮੇਂ ਤੋਂ ਚੁੱਪ ਦਾ ਦਾਨ ਬਖਸ਼ ਕੇ ਬੈਠੀਆਂ ਹਨ। ਸੋ ਹੁਣ ਇੱਕ ਦੋ ਜਥੇ ਹੋਰ ਹਨ, 1-1.5 ਘੰਟੇ ਦਾ ਪ੍ਰੋਗਰਾਮ ਹੋਰ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਹੀ ਜੁੜ
ਵਾਲਿਆਂ ਦੀ ਯਾਦ ਵਿੱਚ ਗੁਰਮਤਿ ਸਮਾਗਮ ਚੱਲ ਰਹੇ ਨੇ। ਖੰਡੇ ਦੀ ਪੌਲ ਛਕੋ, ਗੁਰੂ ਵਾਲੇ ਬਣੋ, ਇਹ ਜੀਵਨ ਸਫਲਾ ਹੋਵੇ। ਪ੍ਰਬੰਧਕਾਂ ਦਾ, ਸੰਗਤਾਂ ਦਾ ਧੰਨਵਾਦ। ਇਸੇ ਤਰ੍ਹਾਂ ਇਕਾਗਰਤਾ ਬਣਾ ਕੇ ਰੱਖੋ। ਗੁਰਮੁਖ ਪਿਆਰੇ ਸਿੰਘ ਆਪ ਸੰਗਤ ਨੂੰ ਗੁਰ ਇਤਿਹਾਸ ਗੁਰਬਾਣੀ ਦੀ ਰੌਸ਼ਨੀ ਵਿੱਚ ਸਰਵਣ ਕਰਵਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜੀ ਬਾਬਾ ਬੰਤਾ ਸਿੰਘ ਜੀ, ਜਿਨ੍ਹਾਂ ਨੇ ਬਹੁਤ ਹੀ ਵਧੀਆ ਢੰਗ ਨਾਲ ਸੰਤਾਂ ਦੀ ਜੀਵਨੀ ਤੇ ਚਾਨਣਾ ਪਾਇਆ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਡੇ ਕੋਲ ਹੁਣ ਵਿਸ਼ਰੀ ਜਥਾ ਪ੍ਰਿਤਪਾਲ ਸਿੰਘ ਜੀ ਬਰਗਾੜੀ ਵਾਲੇ, ਉਹ ਵੀ ਪਹੁੰਚੇ ਹਨ। ਉਹਨਾਂ ਨੂੰ ਬੇਨਤੀ ਹੈ ਉਹ ਵੀ ਸੰਗਤਾਂ ਦੇ ਦਰਸ਼ਨ ਕਰਨ।
ਖਾਸ ਕਰ ਸ੍ਰੀ ਦਰਬਾਰ ਸਾਹਿਬ ਨੂੰ ਮੁਗਲਾਂ ਦੇ ਹੱਥ ਵਿੱਚੋਂ ਛੁਡਾ ਲਿਆ ਜਾਵੇ। ਮੰਜ਼ਲਾਂ ਨੂੰ ਤੈਅ ਕਰਦਾ ਹੋਇਆ ਮਾਲਵੇ ਦੀ ਧਰਤੀ ਦੇ ਉੱਤੇ ਪਹੁੰਚਿਆ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਜਥੇ ਦੇ ਪਹਿਰੇਦਾਰਾਂ ਨੂੰ ਬੇਨਤੀ ਕਰਕੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਘੋੜੇ ਦੇ ਵਿੱਚ ਪਹੁੰਚਿਆ ਤੇ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਫਤਿਹ ਦੀ ਸਾਂਝ ਪਾਉਣ ਤੋਂ ਉਪਰੰਤ ਜਿੱਥੇ ਬਾਬਾ ਜੀ ਜਪ ਤਪ ਦੇ ਵਿੱਚ ਲੀਨ ਆ ਤੇ ਆਵਾਜ਼ ਦਿੱਤੀ ਆ, ਬਾਬਾ ਜੀ ਇੱਥੇ ਸਮਾਧੀਆਂ ਲਾ ਕੇ ਬੈਠੇ ਹੋ, ਉਧਰ ਘੋਰ ਨਰਾਦਰ ਹੋ ਰਿਹਾ ਹੈ ਗੁਰੂ ਦੀ ਬਾਣੀ ਦਾ ਤੇ ਗੁਰੂ ਕੇ ਸਥਾਨਾਂ ਦਾ।
ਗੁੜੀ ਵੇਖੀ।